ਨੇ। ਮਾਡਲ ਹਾਊਸ ਦਾ ਨਕੋਦਰ ਦਾ ਰਾਸਤਾ ਹੈ ਜਿਹੜਾ ਇਸੇ ਚੌਂਕ ਤੋਂ ਹੋ ਕੇ ਨਿਕਲਦਾ ਹੈ, ਪਰ ਇਸ ਚੌਂਕ ਦੇ ਹਾਲਾਤ ਇੰਨੇ ਬਦ ਤੋਂ ਬਦਤਰ ਹੁੰਦੇ ਜਾ ਰਹੇ ਨੇ। ਤੁਸੀਂ ਬੋਰਡ ਤੋਂ ਨੀਚੇ ਜੇਕਰ ਰੋਡ ਦੇ ਹਾਲਾਤ ਦੇਖਦੇ ਹੋ ਤਾਂ ਇਹ ਕਿਸੇ ਪਾਸਿਓਂ ਵੀ ਰੋਡ ਹੈ ਜਿਹੜੀ ਉਹ ਨਹੀਂ ਲੱਗਦੀ ਹੈ।
ਕੋਈ ਕੰਮ ਨਹੀਂ ਕੀਤਾ, ਕੁਛ ਨਹੀਂ ਕੀਤਾ ਇਹਨਾਂ ਨੇ। ਅਸੀਂ ਇੱਦਾਂ ਹੀ ਇੱਥੇ ਪਰੇਸ਼ਾਨ ਹੋ ਕੇ ਚੱਲ ਜਾਈਦਾ। ਬਿਮਾਰ ਹੋਣ ਦਾ ਹਰ ਬੰਦਾ ਬਿਮਾਰ ਹੋਈ ਜਾਂਦਾ ਹਸਪਤਾਲਾਂ 'ਚ।
ਜਦ ਬਰਸਾਤਾਂ ਪੈ ਰਹੀਆਂ ਸਨ ਤਾਂ ਉਸ ਸਮੇਂ ਦੇ ਦੌਰਾਨ ਕਾਫੀ ਸਾਰੇ ਹਾਦਸੇ ਵੀ ਵਾਪਰੇ ਨੇ।
ਬਿਲਕੁਲ ਨਹੀਂ, ਐਵੇਂ ਝੂਠ ਬੋਲਦੇ, ਕੋਈ smart city ਨਹੀਂ। smart city ਹੋਵੇ ਤਾਂ ਇਦਾਂ ਦੇ ਹਾਲਾਤ ਹੋਣ?
ਮੇਨ ਸੜਕ ਹੈ, ਮਾਡਲ ਟਾਊਨ ਨੂੰ ਜਾਂਦੀ ਆ। ਕਈ ਵਾਰ ਇੱਥੋਂ ਡਿੱਗਦੇ ਆ, ਪਾਣੀ 'ਚੋਂ ਚੁੱਕ ਚੁੱਕ ਠਾਲਦੇ ਲੋਕ ਹੀ। ਡਿੱਗ ਪੈਂਦੇ ਆ, ਪਤਾ ਨਹੀਂ ਲੱਗਦਾ ਟੋਆ ਕਿੱਥੇ ਆ। ਗੱਡੀਆਂ ਜਾਂਦੀਆਂ, ਉਹਨਾਂ ਦੇ ਬੰਪਰ ਟੁੱਟ ਜਾਂਦੇ, ਪਤਾ ਨਹੀਂ ਟੋਆ ਕਿੱਥੇ। ਕਈ ਫਸੀਆਂ, ਫਿਰ ਕਰੇਨਾਂ ਨੇ ਆਣ ਆਣ ਗੱਡੀਆਂ ਕੱਢੀਆਂ ਇੱਥੋਂ।
ਜੀ, ਤੇ ਉਹ ਜਲੰਧਰ ਹੈ ਜਿਹੜਾ smart city ਕਹਿਲਾਉਂਦਾ ਹੈ, ਪਰ ਇੱਥੇ smart city ਦੇ ਹਾਲਾਤ ਵੀ ਤੁਸੀਂ ਦੇਖ ਸਕਦੇ ਹੋ। ਸਤਿ ਸ਼੍ਰੀ ਅਕਾਲ, Jalandhar City Live ਨਾਲ ਤੁਸੀਂ ਜੁੜ ਚੁੱਕੇ ਹੋ। ਤਾਂ ਇਸ ਸਮੇਂ ਅਸੀਂ ਜਲੰਧਰ ਦੇ ਸ਼੍ਰੀ ਗੁਰੂ ਰਵਿਦਾਸ ਚੌਂਕ ਦੇ ਕੋਲ ਮੌਜੂਦ ਆ। ਮੇਰੇ ਪਿੱਛੇ ਤੁਸੀਂ ਬੋਰਡ ਦੇਖ ਸਕਦੇ ਹੋ। ਇਸ ਚੌਂਕ ਤੋਂ ਕਈ ਸਾਰੇ ਰਾਸਤੇ ਨਿਕਲਦੇ ਨੇ। ਮਾਡਲ ਹਾਊਸ ਦਾ ਨਕੋਦਰ ਦਾ ਰਾਸਤਾ ਹੈ ਜਿਹੜਾ ਇਸੇ ਚੌਂਕ ਤੋਂ ਹੋ ਕੇ ਨਿਕਲਦਾ ਹੈ, ਪਰ ਇਸ ਚੌਂਕ ਦੇ ਹਾਲਾਤ ਇੰਨੇ ਬਦ ਤੋਂ ਬਦਤਰ ਹੁੰਦੇ ਜਾ ਰਹੇ ਨੇ ਅਤੇ ਜਿਸ ਕਾਰਨ ਲੋਕਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਉਸੇ ਤਰੀਕੇ ਦੇ ਨਾਲ ਤੁਸੀਂ ਬੋਰਡ ਤੋਂ ਨੀਚੇ ਜੇਕਰ ਰੋਡ ਦੇ ਹਾਲਾਤ ਦੇਖਦੇ ਹੋ ਤਾਂ ਇਹ ਕਿਸੇ ਪਾਸਿਓਂ ਵੀ ਰੋਡ ਹੈ ਜਿਹੜੀ ਉਹ ਨਹੀਂ ਲੱਗਦੀ ਹੈ, ਜਿੱਥੇ ਕਿ ਅੱਧੀ ਰੋਡ ਤਾਂ ਪਹਿਲਾਂ ਖਰਾਬ ਸੀ, ਪਰ ਹੁਣ ਦੂਸਰੀ ਰੋਡ ਜਿਹੜੀ ਖਰਾਬ ਹੋ ਚੁੱਕੀ ਰੋਡ ਸੀ, ਜਿਹਨੂੰ ਪਹਿਲਾਂ ਪੱਟਿਆ ਗਿਆ ਸੀ, ਉਸ ਦੀ ਮੁਰੰਮਤ ਤਾਂ ਕੀ ਕਰਾਉਣੀ ਸੀ, ਪਰ ਉਸ ਨੂੰ ਸਵਾਰ ਕੇ ਵੀ ਨਹੀਂ ਰੱਖਿਆ ਜਾਂਦਾ। ਦੇਖ ਸਕਦੇ ਹੋ ਕਿ ਜਿਹੜੇ ਹਾਲਾਤ ਹੈ ਸੜਕ ਦੇ ਕਿੰਨੇ ਖਰਾਬ ਹੋ ਚੁੱਕੇ ਨੇ, ਜਿਸ ਨਾਲ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਹਾਲਾਂਕਿ ਇੱਥੇ ਜਦ ਬਰਸਾਤਾਂ ਪੈ ਰਹੀਆਂ ਸਨ ਤਾਂ ਉਸ ਸਮੇਂ ਦੇ ਦੌਰਾਨ ਕਾਫੀ ਸਾਰੇ ਹਾਦਸੇ ਵੀ ਵਾਪਰੇ ਨੇ। ਜਿਹੜੇ ਦੋ ਪਹੀਆ ਵਾਹਨ ਤੇ ਸਵਾਰ ਹੋ ਕੇ ਇੱਥੋਂ ਨਿਕਲਦੇ ਨੇ, ਜਦ ਬਰਸਾਤਾਂ ਦਾ ਮੌਸਮ ਹੁੰਦਾ ਹੈ ਤਾਂ ਬਹੁਤ ਸਾਰੇ ਜਿਹੜੇ ਹਾਦਸੇ ਇੱਥੇ ਦੇਖਣ ਨੂੰ ਮਿਲੇ ਨੇ। ਬਰਸਾਤਾਂ ਤੋਂ ਬਾਅਦ ਇੱਥੇ ਬਹੁਤ ਜ਼ਿਆਦਾ ਪਾਣੀ ਭਰ ਜਾਂਦਾ ਹੈ, ਜਿਸ ਨਾਲ ਆਮ ਜਨਤਾ ਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਤਾਂ ਹਾਲਾਤ ਤੁਸੀਂ ਦੇਖ ਸਕਦੇ ਹੋ, ਜਲੰਧਰ ਹੈ ਜਿਹੜਾ smart city ਕਹਿਲਾਉਂਦਾ ਹੈ, ਪਰ ਇੱਥੇ smart city ਦੇ ਹਾਲਾਤ ਵੀ ਤੁਸੀਂ ਦੇਖ ਸਕਦੇ ਹੋ। ਸੜਕਾਂ ਜਿਹੜੀਆਂ ਪੂਰੇ ਤਰੀਕੇ ਦੇ ਨਾਲ ਟੁੱਟੀਆਂ ਹੋਈਆਂ ਨੇ। ਇਹ ਰੋਡ ਹੈ ਜਿਹੜੀ ਬਹੁਤ ਖੁੱਲ੍ਹੀ ਰੋਡ ਹੈ, ਪਰ ਜਦੋਂ ਦੀ ਇਹ ਰੋਡ ਨੂੰ ਅੱਧਾ ਤੋੜ ਦਿੱਤਾ ਗਿਆ ਤੇ ਰੋਡ ਬਹੁਤ ਛੋਟੀ ਹੋ ਚੁੱਕੀ ਹੈ, ਜਿਸ ਤੋਂ ਬਾਅਦ ਇੱਥੇ ਟ੍ਰੈਫਿਕ ਦੀ ਸਮੱਸਿਆ ਵੀ ਲਗਾਤਾਰ ਵੱਧਦੀ ਹੋਈ ਦਿਖਦੀ ਹੈ। ਹੁਣ ਬਰਸਾਤਾਂ ਰੁਕ ਚੁੱਕੀਆਂ ਨੇ, ਪਰ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਇੱਕ ਵਾਰ ਫਿਰ ਤੋਂ punjab ਦੇ ਵਿੱਚ ਜਿਹੜੇ ਬਾਰਿਸ਼ ਹੈ ਉਹ ਦਸਤਕ ਦੇਗੀ ਅਤੇ ਹਾਲਾਤ ਇੱਥੇ ਫਿਰ ਤੋਂ ਖਰਾਬ ਹੁੰਦੇ ਹੋਏ ਨਜ਼ਰ ਆਉਣਗੇ। ਜਲੰਧਰ ਮਿਊਨਿਸਪਲ ਕਾਰਪੋਰੇਸ਼ਨ ਦੇ ਕੋਲ ਬਹੁਤ ਸਾਰਾ ਟਾਈਮ ਸੀ ਕਿ ਇਸ ਰੋਡ ਦੀ ਮੁਰੰਮਤ ਕੀਤੀ ਜਾਏ। ਜਦ ਬਰਸਾਤਾਂ ਹੁਣ ਰੁਕੀਆਂ ਹੋਈਆਂ ਸਨ, ਹਫ਼ਤਾ ਭਰ punjab ਦੇ ਯਾਨੀ ਜਲੰਧਰ ਦੇ ਵਿੱਚ ਬਰਸਾਤਾਂ ਨਹੀਂ ਪਈਆਂ, ਉਸ ਸਮੇਂ ਦੇ ਦੌਰਾਨ ਇਸ ਸੜਕ ਦੀ ਮੁਰੰਮਤ ਕੀਤੀ ਜਾ ਸਕਦੀ ਸੀ, ਇਸ ਨੂੰ ਸੁਧਾਰਿਆ ਜਾ ਸਕਦਾ ਸੀ, ਹਾਲਾਤ ਹੈ ਜਿਹੜੇ ਇੱਥੇ ਵਧੀਆ ਬਣ ਸਕਦੇ ਸਨ, ਪਰ ਕੋਈ ਵੀ ਐਕਸ਼ਨ ਹੈ ਜਿਹੜਾ ਇੱਥੇ ਨਹੀਂ ਲਿਆ ਗਿਆ, ਜਿਸ ਤੋਂ ਬਾਅਦ ਹਾਲਾਤ ਇੱਕ ਵਾਰ ਫਿਰ ਤੋਂ ਤੁਸੀਂ ਦੇਖ ਸਕਦੇ ਹੋ ਕਿ ਬਾਰਿਸ਼ ਨੂੰ ਲੈ ਕੇ punjab ਦੇ ਵਿੱਚ ਅਲਰਟ ਜਿਹੜਾ ਇੱਕ ਵਾਰ ਫਿਰ ਤੋਂ ਜਾਰੀ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਇਸ ਦੇ ਹਾਲਾਤ ਇੱਕ ਵਾਰ ਫਿਰ ਤੋਂ ਪਹਿਲਾਂ ਵਰਗੇ ਦਿਖਾਈ ਦੇਣਗੇ, ਜਿੱਥੇ ਲੋਕ ਹੋਰ ਮੁਸ਼ਕਲਾਂ ਦੇ ਵਿੱਚੋਂ ਲੰਘਦੇ ਹੋਏ ਨਜ਼ਰ ਆਉਣਗੇ।
ਇਸ ਤੋਂ ਪਹਿਲਾਂ ਵੀ Jalandhar City Live ਨੇ ਇਸੇ ਚੌਂਕ ਦੀਆਂ, ਇਸੇ ਰੋਡ ਦੀਆਂ ਕਾਫੀ ਸਾਰੀਆਂ ਖਬਰਾਂ ਚਲਾਈਆਂ ਸਨ, ਜਿਸ ਦੇ ਵਿੱਚ ਲੋਕਾਂ ਦੇ ਵੱਲੋਂ ਵੀ ਦੱਸਿਆ ਗਿਆ ਸੀ ਕਿ ਇੱਥੇ ਬਹੁਤ ਸਾਰੇ ਹਾਦਸੇ ਹੋਏ ਨੇ, ਜਿਸ ਨਾਲ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਜਦ ਬਰਸਾਤਾਂ ਹੁੰਦੀਆਂ ਨੇ ਤਾਂ ਚਾਰੇ ਪਾਸੇ ਇੱਥੇ ਪਾਣੀ ਭਰ ਜਾਂਦਾ ਹੈ। ਬੱਚੇ ਸਕੂਲ ਜਾਂਦੇ ਨੇ, ਅਡਲਟ ਜਿਹੜੇ ਉਹ ਆਫਿਸ ਜਾਂਦੇ ਨੇ, ਆਪਣੇ ਕੰਮ ਤੇ ਜਾਂਦੇ ਨੇ, ਤਾਂ ਰਾਸਤੇ ਦੇ ਵਿੱਚ ਹੀ ਜੋ ਉਹਨਾਂ ਨੂੰ ਕਾਫੀ ਸਾਰੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ, ਜਿਸ ਦੇ ਚੱਲਦਿਆਂ ਉਹ ਆਪਣੇ ਆਫਿਸ ਵੀ ਕਾਫੀ ਲੇਟ ਪਹੁੰਚਦੇ ਨੇ। ਬੱਚੇ ਜਿਹੜੇ ਸਕੂਲ ਜਾਣ ਤੋਂ ਉਹਨਾਂ ਨੂੰ ਦੇਰੀ ਹੋ ਜਾਂਦੀ ਹੈ, ਪਰ ਹਜੇ ਤੱਕ ਪ੍ਰਸ਼ਾਸਨ ਦੇ ਵੱਲੋਂ ਇਸ ਰੋਡ ਨੂੰ ਲੈ ਕੇ, ਇਸ ਚੌਂਕ ਨੂੰ ਲੈ ਕੇ ਕੋਈ ਵੀ ਕਦਮ ਹੈ ਜਿਹੜਾ ਨਹੀਂ ਚੱਕਿਆ ਗਿਆ। ਹਾਲਾਤ ਹੈ ਜਿਹੜੇ ਅਸੀਂ ਇਸ ਰੋਡ ਦੇ ਤੁਹਾਨੂੰ ਦਿਖਾ ਦਿੱਤੇ ਨੇ। ਇੱਥੇ ਸਾਡੇ ਨਾਲ ਆਮ ਜਨਤਾ ਵੀ ਮੌਜੂਦ ਹੈ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਇਹਦੇ 6 ਮਹੀਨੇ ਹੋ ਗਏ, 6 ਮਹੀਨੇ ਇੱਦਾਂ ਆ ਤੁਹਾਡੇ ਸਾਹਮਣੇ ਕੂੜਾ, ਇੱਥੇ ਪਾਣੀ, ਬਰਸਾਤ ਆ ਗਈ ਸੀ, ਇੰਨਾ ਪਾਣੀ ਆ ਗਿਆ ਸੀ ਕਿ ਉੱਥੇ ਤੱਕ ਪਾਣੀ ਜਾਂਦਾ ਹੈ ਉੱਚਾ ਉੱਚਾ। ਆ ਗੱਡੀਆਂ ਵੀ ਸਾਡੀਆਂ ਡੁੱਬੀਆਂ ਪਈਆਂ ਸੀਗੀਆਂ। ਇੰਨਾ ਮੰਦਾ ਹਾਲ, ਇੱਥੇ ਖੜੇ ਨਹੀਂ ਹੋ ਹੁੰਦਾ। ਦੇਖੋ ਕਿੱਦਾਂ ਸਮੈਲ ਆਉਂਦੀ ਹੈ ਇੱਥੇ, ਇੰਨੀ ਇੰਨੀ ਮਾੜੀ ਹਾਲ ਸੀਗੀ। ਰੋਜ਼ ਹੀ ਇੱਥੇ ਸੜ ਜਾਂਦੇ ਆ, ਕਦੀ ਕੂੜਾ, ਕਦੀ ਕੁਛ, ਕਦੀ ਕੁਛ।
ਇਹ ਰੋਡ ਨੂੰ ਪੱਟੇ ਹੋਏ ਕਿੰਨਾ ਟਾਈਮ ਹੋਇਆ?
6 ਮਹੀਨੇ ਹੋ ਗਏ।
ਇਹ ਪੱਟੀ ਕਿਹੜੇ ਕਿਹੜੇ ਕੰਮ ਵਾਸਤੇ?
ਇੱਥੇ ਇੱਕ ਪੱਟੀ ਸੀ ਪਹਿਲਾਂ, ਬਹੁਤ ਵਧੀਆ ਸੜਕ ਸੀ, ਫੇਰ ਇਹਨਾਂ ਪੈਪ ਪਾਇਆ ਇੱਥੇ, ਪੈਪ ਪਾਉਣ ਕਰਕੇ ਫਿਰ ਪੱਟ ਕੇ ਮੁੜ ਕੇ ਬਣਾਈ ਨਹੀਂ।
6 ਮਹੀਨੇ ਹੋ ਗਏ, ਮਤਲਬ ਬਰਸਾਤ ਸ਼ੁਰੂ ਹੋਣ ਤੋਂ ਪਹਿਲਾਂ ਦੀ ਪੱਟੀ ਹੋਈ ਤੇ ਉਸ ਤੋਂ ਬਾਅਦ ਕੋਈ ਕੰਮ ਨਹੀਂ ਕੀਤਾ।
ਕੋਈ ਕੰਮ ਨਹੀਂ ਕੀਤਾ, ਕੁਛ ਨਹੀਂ ਕੀਤਾ ਇਹਨਾਂ ਨੇ। ਅਸੀਂ ਇੱਦਾਂ ਹੀ ਇੱਥੇ ਪਰੇਸ਼ਾਨ ਹੋ ਕੇ ਚੱਲ ਜਾਈਦਾ। ਬਿਮਾਰ ਹੋਣ ਦਾ ਹਰ ਬੰਦਾ ਬਿਮਾਰ ਹੋਈ ਜਾਂਦਾ ਹਸਪਤਾਲਾਂ 'ਚ। ਇੱਥੇ ਖੜੇ ਖੜੇ ਸਾਡੇ ਮੂੰਹ 'ਚ ਮਿੱਟੀ ਚਲ ਜਾਂਦੀ ਰੋਟੀ ਖਾਣ ਲੱਗੇ। ਬਹੁਤ ਮੰਦਾ ਹਾਲ ਆ ਸਾਡਾ।
ਜੀ। ਤੇ ਦੇਖੋ, ਜਿੱਦਾਂ ਹੁਣ ਇੰਨਾ ਟਾਈਮ ਨਿਕਲ ਗਿਆ, ਫਿਰ ਵੀ ਸਰਕਾਰ ਐਕਸ਼ਨ ਨਹੀਂ ਲੈ ਰਹੀ। ਇੱਕ ਪਾਸੇ ਜਲੰਧਰ ਨੂੰ ਕਹਿ ਦਿੰਦੇ ਜਲੰਧਰ ਬਹੁਤ smart city ਹੈ, ਇੱਥੇ ਸਾਰੀਆਂ ਸਹੂਲਤਾਂ ਮਿਲਦੀਆਂ।
ਬਹੁਤ smart city ਆ, ਬਿਲਕੁਲ ਨਹੀਂ, ਐਵੇਂ ਝੂਠ ਬੋਲਦੇ, ਕੋਈ smart city ਨਹੀਂ। smart city ਹੋਵੇ ਤਾਂ ਇਦਾਂ ਦੇ ਹਾਲਾਤ ਹੋਣ? ਹਾਂ, ਇਹ ਹਾਲਾਤ ਇਦਾਂ ਦੇ ਨਾ ਹੋਣ। ਜੇ ਕੁਛ ਨਹੀਂ ਕੀਤਾ ਹੀ ਕੁਛ ਨਹੀਂ ਉਹਨਾਂ ਨੇ।
ਤੁਹਾਡਾ ਵੀ ਟੈਕਸੀ ਸਟੈਂਡ ਤੇ ਇੱਥੇ?
ਹਾਂਜੀ।
ਤੇ ਜਦੋਂ ਦੀ ਇਹ ਸੜਕ ਖਰਾਬ ਹੋਈ ਹੈ, ਉਦੋਂ ਦਾ ਤੁਹਾਡਾ ਕੰਮ ਤੇ ਕੋਈ ਪ੍ਰਭਾਵ ਪਿਆ ਇਹਦਾ?
ਆਉਂਦਾ ਹੀ ਕੋਈ ਨਹੀਂ ਜੀ। ਇੱਥੇ ਤੇ ਗੱਡੀਆਂ ਵੀ ਨਹੀਂ ਖਲੋਂਦੀਆਂ ਜਦੋਂ ਮੀਂਹ ਪੈ ਜਾਂਦਾ ਨਾ। ਪਰਲੇ ਪਾਸੇ ਕਿਤੇ ਪਰਾਂ ਖੜਨੀਆਂ ਪੈਂਦੀਆਂ ਗੱਡੀਆਂ।
ਜੀ, ਮਤਲਬ ਤੁਹਾਨੂੰ ਇਹ ਤੁਹਾਡਾ ਟੈਕਸੀ ਸਟੈਂਡ ਹੈ, ਪਰ ਇਦੋਂ ਬਦਲ ਕੇ ਤੁਹਾਨੂੰ ਗੱਡੀ ਕਿਤੇ ਹੋਰ ਖੜੀ
ਹੋਰ ਖੜੀ ਕਰਨੀ ਪੈਂਦੀ, ਕਿਉਂਕਿ ਇੱਥੇ ਤੇ ਆਪ ਨਹੀਂ ਆਇਆ ਜਾਂਦਾ। ਗੋਡੇ ਗੋਡੇ ਪਾਣੀ ਹੁੰਦਾ, ਕਿੱਧਰੋਂ ਦੀ ਆਣਾ ਕਿਸੇ ਨੇ? ਸਭ ਪਰੇਸ਼ਾਨ ਆ ਬਹੁਤ ਜ਼ਿਆਦੇ।
ਤੇ
ਕੋਈ ਨਹੀਂ ਸੁਣਵਾਈ ਇੱਥੇ। 6 ਮਹੀਨੇ ਹੋ ਗਏ, ਨਹੀਂ ਤੇ 6 ਮਹੀਨੇ ਸੜਕ ਬਣਦੀ ਨਹੀਂ। ਕੋਈ ਨਹੀਂ ਬਣਾਉਂਦਾ। ਮੇਨ ਸੜਕ ਹੈ, ਮਾਡਲ ਟਾਊਨ ਨੂੰ ਜਾਂਦੀ ਆ।
ਜੀ ਜੀ ਕਿਉਂਕਿ ਦੇਖੋ, ਇਧਰੋਂ ਜੇ ਸ਼ਹਿਰ ਦੇ ਅੰਦਰ ਜਾਣਾ ਤਾਂ ਮਾਡਲ ਟਾਊਨ ਨੂੰ ਜਾਏਗੀ, ਇਧਰੋਂ ਜਾਣਾ ਤਾਂ ਨਕੋਦਰ ਨੂੰ ਜਾਣਾ।
ਕੋਈ ਸੁਣਵਾਈ ਨਹੀਂ ਹੈਗੀ। ਨਕੋਦਰ ਨੂੰ ਜਾਣਾ, ਇਧਰੋਂ ਜਾਣਾ ਨਕੋਦਰ ਨੂੰ ਜਾਣਾ ਤੇ ਇਧਰੋਂ ਮਾਡਲ ਟਾਊਨ ਮੇਨ ਇਹ ਸੜਕ ਆ।
ਜੀ ਜੀ
ਜਿੱਦਾਂ ਨੇ ਇਧਰੋਂ ਆਉਣਾ, ਮੇਨ ਸੜਕ ਆ ਮਾਡਲ ਟਾਊਨ ਨੂੰ ਜਾਂਦੀ।
ਜੀ, ਅਸੀਂ ਵੀ
ਜਦੋਂ ਬਰਸਾਤ ਹੁੰਦੀ ਹੈ ਨਾ, ਆ ਬੰਪਰ ਡੁੱਬੇ ਹੁੰਦੇ ਗੱਡੀਆਂ ਦੇ। ਕਈਆਂ ਦੇ ਬੰਪਰ ਟੁੱਟੇ ਇੱਥੇ ਟੋਇਆਂ 'ਚ ਵੱਜ ਵੱਜ ਕੇ ਗੱਡੀਆਂ ਦੇ।
ਹਾਂ, ਉਹੀ ਮੈਂ ਅਗਲਾ ਸਵਾਲ ਪੁੱਛਣ ਲੱਗੀ ਸੀ ਕਿ ਪਹਿਲਾਂ ਸਾਡੇ ਕੋਲ ਬਹੁਤ ਸਾਰੀਆਂ ਸ਼ਿਕਾਇਤਾਂ ਵੀ ਆਈਆਂ ਕਿ ਇਹ ਰੋਡ ਜਦੋਂ ਦੀ ਖਰਾਬ ਹੋਈ ਹੈ, ਪਾਣੀ ਖੜਦਾ ਹੈ, ਜਿਹੜੇ ਦੋ ਪਹੀਆ ਵਾਹਨ ਜਾਂਦੇ ਆ ਉਹਨਾਂ ਦੇ ਤਾਂ ਬਹੁਤ ਜ਼ਿਆਦਾ ਐਕਸੀਡੈਂਟ ਦੇ ਕੇਸ
ਉਹ ਤੇ ਵਿਚਾਰੇ ਕਈ ਵਾਰਾਂ ਇੱਥੋਂ ਡਿੱਗਦੇ ਆ, ਪਾਣੀ 'ਚੋਂ ਚੁੱਕ ਚੁੱਕ ਠਾਲਦੇ ਲੋਕ ਹੀ।
ਜੀ।
ਡਿੱਗ ਪੈਂਦੇ ਆ, ਪਤਾ ਨਹੀਂ ਲੱਗਦਾ ਟੋਆ ਕਿੱਥੇ ਆ। ਗੱਡੀਆਂ ਜਾਂਦੀਆਂ, ਉਹਨਾਂ ਦੇ ਬੰਪਰ ਟੁੱਟ ਜਾਂਦੇ, ਪਤਾ ਨਹੀਂ ਟੋਆ ਕਿੱਥੇ, ਕਈ ਫਸੀਆਂ, ਫਿਰ ਕਰੇਨਾਂ ਨੇ ਆਣ ਆਣ ਗੱਡੀਆਂ ਕੱਢੀਆਂ ਇੱਥੋਂ।
ਜੀ, ਮਤਲਬ ਹਾਲਾਤ ਜਿਹੜੇ ਬਹੁਤ ਮਾੜੇ ਨੇ।
ਬੜੇ ਮਾੜੇ ਆ। ਤੇ ਆਹ ਵੇਖੋ ਹੁਣ ਗੰਦ ਇੱਥੇ ਸੁੱਟ ਜਾਂਦੇ ਆ, ਗੱਡੀਆਂ ਜਾਂਦੀਆਂ ਐਂ ਦੀ ਲੰਘਦੀਆਂ ਨੇ।
ਬਰਸਾਤਾਂ ਤੋਂ ਬਾਅਦ ਇਹ ਜਲੰਧਰ ਪ੍ਰਸ਼ਾਸਨ ਤਾਂ ਕਹਿ ਰਿਹਾ ਹੈ ਕਿ ਜਿਵੇਂ ਜਲੰਧਰ ਦੇ ਵਿੱਚ ਬਿਮਾਰੀਆਂ ਫੈਲ ਰਹੀਆਂ, ਉਹਨਾਂ ਨੂੰ ਲੈ ਕੇ ਲੋਕਾਂ ਨੂੰ ਜਾਗਰੂਕ ਕਰ ਰਹੇ ਹੈ ਤੇ ਫੋਗਿੰਗ ਵੀ ਕਰਵਾ ਰਹੇ ਹੈ, ਤੇ ਫਿਰ ਇਹ ਨਹੀਂ ਦਿਖਿਆ ਉਹਨਾਂ ਨੂੰ?
ਆਹ ਦੇਖ ਲਓ ਤੁਹਾਡੇ ਸਾਹਮਣੇ ਹੀ, ਜੇ ਕਰਵਾ ਰਹੇ ਤੇ ਕਿੱਥੇ ਕਰਵਾ ਰਹੇ ਆ?
ਜੀ।
ਆਮ ਜਨਤਾ ਨੂੰ ਤਾਂ ਪਤਾ ਲੱਗੇ ਵੀ ਇੱਥੇ ਕੰਮ ਹੋ ਰਿਹਾ ਵਾ। ਆ ਸਭ ਤੋਂ ਮੇਨ ਕੰਮ ਆ। ਆ ਤੁਸੀਂ ਮਾਰਿਆ ਹੀ ਆ ਕੈਮਰਾ, ਦੇਖੋ ਕਿੱਦਾਂ ਗੰਦ ਪਿਆ। ਇੱਧਰ ਦੀ ਕਿਤੇ ਕੋਈ ਪ੍ਰਸ਼ਾਸਨ ਲੰਘਦਾ ਨਹੀਂ? ਜਾਂਦਾ ਹੀ ਆ ਸਾਰੇ।
ਜੀ, ਜੀ।
ਪਰ ਕੋਈ ਦੇਖੇ ਇੱਧਰ ਤੇ ਫੇਰ ਹੀ ਆ ਨਾ। ਕੋਈ ਨਹੀਂ ਦੇਖਦਾ ਜੀ, ਗੱਲਾਂ 'ਚ ਹੀ ਆ ਸਾਰਾ ਕੁਝ।
ਤਾਂ ਹਾਲਾਤ ਤੁਸੀਂ ਦੇਖਿਆ ਤੇ ਆਮ ਜਨਤਾ ਦੀ ਗੱਲਬਾਤ ਵੀ ਤੁਸੀਂ ਸੁਣੀ ਹੈ ਕਿ ਕੀ ਹਾਲਾਤ ਨੇ ਇੱਥੇ। ਜਦ ਬਰਸਾਤ ਹੁੰਦੀ ਹੈ, ਉਸ ਟਾਈਮ ਗੱਡੀਆਂ ਦੇ ਕੀ ਹਾਲਾਤ ਹੁੰਦੇ ਨੇ, ਜਿਹੜੇ ਬਾਈਕ ਜਾਂ ਐਕਟਿਵਾ ਤੇ ਸਵਾਰ ਹੋ ਕੇ ਇੱਥੋਂ ਨਿਕਲਦੇ, ਉਹਨਾਂ ਦੇ ਕੀ ਹਾਲਾਤ ਹੁੰਦੇ ਨੇ, ਤੇ ਇਹ ਬਿਮਾਰੀਆਂ ਦਾ ਘਰ ਹੈ ਜਿਹੜਾ ਇੱਥੇ ਬਣ ਚੁੱਕਿਆ ਹੈ। ਸੜਕ ਨੂੰ ਪੱਟੇ ਹੋਏ 6 ਮਹੀਨੇ ਹੋ ਚੁੱਕੇ ਨੇ। ਹਾਲਾਂਕਿ 1 ਮਹੀਨੇ ਦੇ ਅੰਦਰ ਵੀ ਸਾਰਾ ਕੰਮ ਪੂਰਾ ਹੋ ਸਕਦਾ ਹੈ, ਪਰ 6 ਮਹੀਨੇ ਹੋ ਚੁੱਕੇ ਨੇ। ਬਰਸਾਤ ਦਾ ਮੌਸਮ ਆ ਕੇ ਵੀ ਨਿਕਲ ਚੁੱਕਿਆ ਹੈ ਤੇ ਦੁਬਾਰਾ punjab ਦੇ ਅੰਦਰ ਹੈ ਜਿਹੜੀ ਬਰਸਾਤ ਨੂੰ ਲੈ ਕੇ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਉਸ ਤੋਂ ਬਾਅਦ ਹੁਣ ਇੱਕ ਵਾਰ ਫਿਰ ਤੋਂ ਲੋਕਾਂ ਨੂੰ ਮੰਦੇ ਹਾਲਾਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਹਰ ਪਾਸੇ ਤੁਸੀਂ ਦੇਖ ਸਕਦੇ ਹੋ, ਹਾਲਾਂਕਿ ਅੱਗੇ ਸੜਕ ਦੇ ਹਾਲਾਤ ਕੁਝ ਠੀਕ ਜ਼ਰੂਰ ਨਜ਼ਰ ਆ ਰਹੇ ਸਨ, ਪਰ ਇੱਥੇ ਤੁਸੀਂ ਦੇਖ ਸਕਦੇ ਹੋ ਸੜਕ ਨਾਲੋਂ ਜ਼ਿਆਦਾ ਕੂੜਾ, ਮਿੱਟੀ ਅਤੇ ਗੰਦਗੀ ਹੈ ਜਿਹੜੀ ਉਹ ਦਿਖਾਈ ਦੇ ਰਹੀ ਹੈ। ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਜਿਹੜੇ ਕਿ ਜਲੰਧਰ ਦੇ ਹਾਲਾਤਾਂ ਨੂੰ ਬਖੂਬੀ ਬਿਆਨ ਕਰਦੀਆਂ ਨੇ। ਸਾਨੂੰ ਬੋਲਣ ਦੀ ਲੋੜ ਨਹੀਂ ਹੈ, ਤਸਵੀਰਾਂ ਖੁਦ ਆਪ ਆਪਣੇ ਮੂੰਹੋਂ ਦੱਸਦੀਆਂ ਨੇ ਕਿ ਜਲੰਧਰ ਦੇ ਇਸ ਸਮੇਂ ਕੀ ਹਾਲਾਤ ਨੇ, ਪ੍ਰਸ਼ਾਸਨ ਦਾ ਕਿੰਨਾ ਕੁ ਆਮ ਜਨਤਾ ਦੀਆਂ ਜੋ ਪਰੇਸ਼ਾਨੀਆਂ ਉਹਨਾਂ ਵੱਲ ਧਿਆਨ ਹੈ। ਇਸ ਰੋਡ ਤੋਂ ਪ੍ਰਸ਼ਾਸਨ ਦੇ ਬੰਦੇ ਵੀ ਨਿਕਲਦੇ ਨੇ, ਪਰ ਉਹਨਾਂ ਦਾ ਵੀ ਕੋਈ ਧਿਆਨ ਨਹੀਂ ਜਾਂਦਾ ਹੈ। ਹਾਲਾਂਕਿ ਇਹ ਰੋਡ ਹੈ ਜਿਹੜਾ ਬਹੁਤ ਮੇਨ ਰੋਡ ਹੈ, ਕਿਉਂਕਿ ਇਹ ਤੋਂ ਅਗਰ ਜੇ ਆਪਾਂ ਪਿੱਛੇ ਨੂੰ ਜਾਂਦੇ ਹਾਂ ਤਾਂ ਮਾਡਲ ਟਾਊਨ ਦਾ ਸਿੱਧਾ ਰਾਸਤਾ ਹੈ। ਅਗਰ ਇਸ ਤੋਂ ਅੱਗੇ ਨੂੰ ਜਾਂਦੇ ਹਾਂ ਤਾਂ ਸ਼੍ਰੀ ਗੁਰੂ ਰਵਿਦਾਸ ਚੌਂਕ ਤੋਂ ਨਕੋਦਰ ਦਾ ਰਾਸਤਾ ਵੀ ਇੱਥੋਂ ਹੀ ਹੋ ਕੇ ਨਿਕਲਦਾ ਹੈ, ਪਰ ਇਸ ਉੱਪਰ ਕਿਸੇ ਦਾ ਵੀ ਕੋਈ ਧਿਆਨ ਨਹੀਂ ਹੈ। ਤੇ ਪ੍ਰਸ਼ਾਸਨ ਦੇ ਅੱਗੇ ਇਹੀ ਅਪੀਲ ਕਰਦੇ ਹਾਂ ਕਿ ਜਲਦ ਤੋਂ ਜਲਦ ਇਸ ਸੜਕ ਦੀ ਮੁਰੰਮਤ ਕੀਤੀ ਜਾਏ ਤਾਂ ਜੋ ਕਿ ਆਮ ਲੋਕ ਵੀ ਸੁੱਖ ਦਾ ਸਾਹ ਲੈ ਸਕਣ। ਇਹਨਾਂ ਹੀ ਤਸਵੀਰਾਂ ਦੇ ਨਾਲ ਮੈਨੂੰ ਯਾਨੀ ਕਿ ਅਗਮ ਨੂੰ ਕੈਮਰਾਮੈਨ ਵਿਪਨ ਦੇ ਨਾਲ ਦਿਓ ਇਜਾਜ਼ਤ।